ਜਿਹੜੀਆਂ ਇਹਨਾਂ ਦੇ ਮੰਗਾਂ ਨੇਗੀਆਂ ਸਾਡੀਆਂ ਲੋਕਾਂ ਦੇ ਢਿੱਡ ਨਾਲ ਜੁੜੀਆਂ ਹੋਈਆਂ ਮਸਲੇ ਨੇਗੇ, ਜਿਹੜੀਆਂ ਹੈਗੀਆਂ ਨੇ ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ, ਇਹ ਮੰਗਾਂ ਨੇਗੀਆਂ। ਅਸੀਂ ਜਲਦੀ ਤੋਂ ਜਲਦੀ ਮੰਗ ਕਰਦੇ ਹਾਂਗੇ ਕਿ ਸਰਕਾਰ ਇਹਨਾਂ ਨੂੰ ਜਲਦੀ ਤੋਂ ਜਲਦੀ ਪੂਰੀ ਕਰੇ ਤੇ ਜਿਹੜੇ ਸਾਨੂੰ ਲਿਖਤੀ ਵਾਅਦੇ ਤੁਸੀਂ ਕੀਤੇ ਸੀ ਉਹਨਾਂ ਤੇ ਜਲਦੀ ਉਹਨਾਂ ਨੂੰ ਅਮਲ ਵਿੱਚ ਲਿਆਵੇ, ਨਹੀਂ ਅਸੀਂ ਹੋਰ ਸੰਘਰਸ਼ ਆਉਣ ਵਾਲੇ ਟਾਈਮ ਦੇ ਵਿੱਚ ਤਿੱਖਾ ਕਰਾਂਗੇ। ਜਿਹੜਾ ਇਹਨਾਂ ਨੇ ਗੁੰਡਾ ਤੰਤਰ ਚਲਾਇਆ ਹੈਗਾ Punjab ਦੇ ਵਿੱਚ ਕਿ ਪੁਲਿਸ ਰਾਜ ਹੀ ਬਣਾਤਾ, ਆਮ ਲੋਕਾਂ ਨੂੰ ਤੁਸੀਂ ਬੋਲਣ ਦੀ ਆਵਾਜ਼ ਬੰਦ ਕਰਨ ਦਾ ਚੱਲ ਰਿਹਾ ਹੈ। ਤੇ ਅਮਿਤ ਸ਼ਾਹ ਦਾ ਜਿਹੜਾ ਬਿਆਨ ਆਇਆ ਕਿ 26 ਮਾਰਚ 2026 ਤੱਕ ਅਸੀਂ ਨਕਸਲਵਾਦ ਖਤਮ ਕਰ ਦਿਆਂਗੇ, ਉਹ ਨਕਸਲਵਾਦ ਦੇ ਆੜ ਦੇ ਵਿੱਚ ਇਹ ਕਿਹਾ ਗਿਆ ਕਿ ਜਿੰਨੇ ਆਵਾਜ਼ ਚੱਕਣਗੇ, ਸੰਘਰਸ਼ ਕਰਨਗੇ, ਦਬਾ ਦਿੱਤੇ ਜਾਣਗੇ, ਪਰ ਇਹ ਜੁਝਾਰੂ ਲੋਕ ਨੇ, ਸੰਘਰਸ਼ੀ ਲੋਕ ਨੇ, ਨਹੀਂ ਰੁਕਣਗੇ।
Punjab ਦੀ ਕਿਸਾਨੀ ਨੂੰ ਖਤਮ ਕਰਕੇ ਇਹ ਕਾਰਪੋਰੇਟ ਘਰਾਣਿਆਂ ਦੇ ਹੱਥ ਦੇਣਾ ਚਾਹੁੰਦੇ ਆ, ਜਿਹੜਾ ਕਿ ਭਾਰਤੀ ਜਿਹੜੀਆਂ ਭਰਾਤਰੀ ਜਥੇਬੰਦੀਆਂ, ਸੰਯੁਕਤ ਕਿਸਾਨ ਮੋਰਚਾ, ਇਹ ਕਿਸੇ ਵੀ ਕੀਮਤ ਤੇ ਇਹਨਾਂ ਨੂੰ ਕਾਮਯਾਬ ਇਹਦੇ ਵਿੱਚ ਨਹੀਂ ਹੋਣ ਦਊਗਾ, ਕਿਉਂਕਿ ਜੋ ਇਹ ਹੁਣ ਲੈ ਕੇ ਆ ਰਹੇ ਆ, ਬਿਜਲੀ ਐਕਟ ਲੈ ਕੇ ਆ ਰਹੇ ਆ, ਉਹ ਲਾਗੂ ਕਰਦੇ ਆ ਤਾਂ ਸਾਡੇ ਮੋਟਰਾਂ ਤੇ ਮੀਟਰ ਲਾਉਣਗੇ। ਉਹ ਕਿਸੇ ਕੀਮਤ ਤੇ ਹੈਗਾ ਲਾਗੂ ਨਹੀਂ ਹੋਣ ਦਿੱਤਾ ਜਾਊਗਾ।
ਕਿ ਕੇਂਦਰ ਕਰਦਾ ਕੀ ਆ? ਬਾਰ-ਬਾਰ ਟੈਂਪਰੇਚਰ ਚੈੱਕ ਕਰਦਾ Punjab ਦਾ, ਹੁਣ Punjab ਯੂਨੀਵਰਸਿਟੀ ਖੋਹਣ ਦੀ ਕੋਸ਼ਿਸ਼।
ਇਹ ਥੋੜੇ ਟਾਈਮ ਬਾਅਦ ਨਾ ਚੁੰਡੀ ਵੱਢ ਕੇ ਵੇਖਦੇ ਆ ਵੀ ਪੰਜਾਬੀ ਜਾਗਦੇ ਆ ਕਿ ਸੌਂ ਗਏ, ਪਰ ਪੰਜਾਬੀਆਂ ਦਾ ਬਲੱਡ ਇੰਨੀ ਛੇਤੀ ਠੰਡਾ ਹੋਣ ਵਾਲਾ ਨਹੀਂ ਹੈ। ਇਹ ਹਰੇਕ ਆਖਰੀ ਸਾਹ ਤੱਕ ਲੜਾਂਗੇ। ਕਿਸੇ ਕੀਮਤ ਤੇ ਜਿਹੜੇ ਮਨਸੂਬੇ ਉਹਨਾਂ ਦੇ ਕਾਮਯਾਬ ਇਹਨਾਂ ਨਹੀਂ ਹੋਣ ਦੇਵਾਂਗੇ।
ਲੜਦੇ ਲੋਕਾਂ ਦਾ ਏਕਾ ਜ਼ਿੰਦਾਬਾਦ,
ਸੋ ਬਿਲਕੁਲ ਅੱਜ ਦਿੱਲੀ ਕਿਸਾਨ ਮੋਰਚੇ ਨੂੰ 5 ਸਾਲ ਹੋ ਚੁੱਕੇ ਨੇ, ਪਰ ਕਿਸਾਨਾਂ ਦੀਆਂ ਮੰਗਾਂ ਜਿਹੜੀਆਂ ਨੇ ਜਿਉਂ ਦੀਆਂ ਤਿਉਂ ਪਈਆਂ ਹੋਈਆਂ ਨੇ।
ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਜ਼ਿੰਦਾਬਾਦ, ਕੇਂਦਰ ਤੇ ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ,
ਤੇ ਜੇਕਰ ਗੱਲ ਕੀਤੀ ਜਾਵੇ ਐਮਐਸਪੀ ਉੱਥੇ ਹੀ ਹੈ ਤੇ ਹੋਰ ਕਈ ਮੰਗਾਂ ਨੇ ਜਿਨ੍ਹਾਂ ਨੂੰ ਲੈ ਕੇ ਅੱਜ ਕਿਸਾਨ ਜਿਹੜੇ ਨੇ ਇੱਥੇ 43 ਸੈਕਟਰ ਦੇ ਵਿੱਚ ਧਰਨਾ ਦੇ ਰਹੇ ਨੇ।
ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਜ਼ਿੰਦਾਬਾਦ।
ਆਪਾਂ ਗੱਲਬਾਤ ਕਰਾਂਗੇ। ਬਾਈ, ਕਿੱਥੋਂ ਆਏ ਹੋ ਤੁਸੀਂ?
ਬਈ ਅਸੀਂ ਆਏ ਆ ਜੀ, ਇੱਥੇ ਜਿਹੜਾ ਕਾਫਲਾ ਹੈਗਾ ਜੀ ਲੁਧਿਆਣੇ ਤੋਂ ਆਇਆ ਹੈਗਾ ਜੀ, ਫਿਰੋਜ਼ਪੁਰ ਤੋਂ ਆਇਆ, ਮੋਗੇ ਤੋਂ ਆਇਆ, ਸਾਰੇ ਕਿਤੋਂ, ਸਾਰੇ Punjab ਤੋਂ ਚੱਲ ਕੇ ਆਇਆ ਜੀ।
ਪ੍ਰਧਾਨ ਜੀ, ਸਟੇਜ ਦੇ
ਤੇ ਅੱਜ ਇਹ ਅਸੀਂ ਜਿਹੜਾ ਕੇਂਦਰ ਸਰਕਾਰ ਦੇ ਖਿਲਾਫ ਜਿਹੜਾ ਬਿਜਲੀ ਸੋਧ ਬਿੱਲ ਲੈ ਕੇ ਆਇਆ ਉਹਦੇ ਇੱਕ ਪ੍ਰਦਰਸ਼ਨ ਦੇ ਵਿੱਚ, ਤੇ ਜਿਹੜੀਆਂ ਮੰਗਾਂ ਸਾਡੀਆਂ ਦਿੱਲੀ ਦੇ ਵਿੱਚ ਪੈਂਡਿੰਗ ਰਹਿੰਦੀਆਂ ਸੀਗੀਆਂ 2020 ਦੇ ਕਿਸਾਨੀ ਅੰਦੋਲਨ ਦੇ ਦੌਰਾਨ, ਅਸੀਂ ਉਹਨਾਂ ਦਾ ਵੀ ਇੱਥੇ ਜ਼ਿਕਰ ਕਰਨ ਆਏ ਆ ਤੇ ਸਰਕਾਰ ਨੂੰ ਕਹਿਣਾ ਹੈ ਕਿ ਇਹ ਜਲਦੀ ਤੋਂ ਜਲਦੀ ਇਹ ਲਾਗੂ ਕੀਤੀਆਂ ਜਾਣ।
ਕਿਵੇਂ ਵੇਖਦੇ ਹੋ, ਜੇਕਰ ਗੱਲ ਕੀਤੀ ਜਾਵੇ 5 ਸਾਲ ਹੋ ਗਏ, 5 ਸਾਲ ਬਹੁਤ ਲੰਮਾ ਸਮਾਂ ਹੁੰਦਾ ਹੈ, ਸਰਕਾਰਾਂ ਬਦਲ ਜਾਂਦੀਆਂ ਨੇ 5 ਸਾਲ ਦੇ ਵਿੱਚ, ਪਰ ਦੇਸ਼ ਦਾ ਕਿਸਾਨ ਅੱਜ ਵੀ ਪੁਲਿਸ ਦੀ ਮਾਰ ਝੱਲ ਰਿਹਾ, ਡੰਡੇ ਲਾਠੀਆਂ ਖਾ ਰਿਹਾ, ਮੌਸਮ ਦੀ ਮਾਰ ਝੱਲ ਰਿਹਾ, ਸੜਕਾਂ ਤੇ ਹੈ।
ਦੇਖੋ, ਇਹ ਜਿਹੜਾ ਹੈਗਾ ਗਾ ਕੇਂਦਰ ਸਰਕਾਰ ਦਾ ਫਾਸ਼ੀਵਾਦ ਹੈਗਾ, ਚਾਹੇ ਉਹ ਸਾਡੀ Punjab ਦੀ ਸਰਕਾਰ ਆ, ਜਿਹੜੀਆਂ ਇਹਨਾਂ ਦੇ ਮੰਗਾਂ ਨੇਗੀਆਂ ਸਾਡੀਆਂ ਲੋਕਾਂ ਦੇ ਢਿੱਡ ਨਾਲ ਜੁੜੀਆਂ ਹੋਈਆਂ ਮਸਲੇ ਨੇਗੇ, ਜਿਹੜੀਆਂ ਹੈਗੀਆਂ ਨੇ ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ, ਇਹ ਮੰਗਾਂ ਨੇਗੀਆਂ। ਅਸੀਂ ਜਲਦੀ ਤੋਂ ਜਲਦੀ ਮੰਗ ਕਰਦੇ ਹਾਂਗੇ ਕਿ ਸਰਕਾਰ ਇਹਨਾਂ ਨੂੰ ਜਲਦੀ ਤੋਂ ਜਲਦੀ ਪੂਰੀ ਕਰੇ ਤੇ ਜਿਹੜੇ ਸਾਨੂੰ ਲਿਖਤੀ ਵਾਅਦੇ ਤੁਸੀਂ ਕੀਤੇ ਸੀ ਉਹਨਾਂ ਤੇ ਜਲਦੀ ਉਹਨਾਂ ਨੂੰ ਅਮਲ ਵਿੱਚ ਲਿਆਵੇ, ਨਹੀਂ ਅਸੀਂ ਹੋਰ ਸੰਘਰਸ਼ ਆਉਣ ਵਾਲੇ ਟਾਈਮ ਦੇ ਵਿੱਚ ਤਿੱਖਾ ਕਰਾਂਗੇ। ਜਿਹੜਾ ਇਹਨਾਂ ਨੇ ਗੁੰਡਾ ਤੰਤਰ ਚਲਾਇਆ ਹੈਗਾ Punjab ਦੇ ਵਿੱਚ ਕਿ ਪੁਲਿਸ ਪੁਲਿਸ ਰਾਜ ਹੀ ਬਣਾਤਾ। ਆਮ ਲੋਕਾਂ ਨੂੰ ਤੁਸੀਂ ਬੋਲਣ ਦੀ ਆਵਾਜ਼ ਬੰਦ ਕਰਨ ਦਾ ਚੱਲ ਰਿਹਾ ਹੈ। ਤੇ ਅਮਿਤ ਸ਼ਾਹ ਦਾ ਜਿਹੜਾ ਬਿਆਨ ਆਇਆ ਕਿ 26 ਮਾਰਚ 2026 ਤੱਕ ਅਸੀਂ ਨਕਸਲਵਾਦ ਖਤਮ ਕਰ ਦਿਆਂਗੇ, ਉਹ ਨਕਸਲਵਾਦ ਦੇ ਆੜ ਦੇ ਵਿੱਚ ਇਹ ਕਿਹਾ ਗਿਆ ਕਿ ਜਿੰਨੇ ਆਵਾਜ਼ ਚੱਕਣਗੇ, ਸੰਘਰਸ਼ ਕਰਨਗੇ, ਦਬਾ ਦਿੱਤੇ ਜਾਣਗੇ, ਪਰ ਇਹ ਜੁਝਾਰੂ ਲੋਕ ਨੇ, ਸੰਘਰਸ਼ੀ ਲੋਕ ਨੇ, ਨਹੀਂ ਰੁਕਣਗੇ।
ਠੀਕ ਹੈ ਬਈ, ਕਿਵੇਂ ਵੇਖ ਰਹੇ ਹੋ ਜੇਕਰ ਗੱਲ ਕੀਤੀ ਜਾਵੇ ਵੀ ਇੰਨੇ ਸਾਲ ਹੋ ਗਏ ਐਮਐਸਪੀ ਦੇਣ ਦੇ ਵਿੱਚ ਤਕਲੀਫ ਕੀ ਹੈ, ਕਿ ਸਿੰਘ ਕਿੱਥੇ ਫਸੇ ਹੋਏ ਨੇ, ਕਿਉਂਕਿ ਕਾਗਜ਼ਾਂ ਦੇ ਵਿੱਚ ਦੇ ਦਿੱਤੀ ਗਈ ਸੀਗੀ।
ਇਹਨਾਂ ਦੇਖੋ ਜੀ, ਜੋ ਇਹਨਾਂ ਦੀ ਪਾਲਿਸੀ ਹੈ, Punjab ਨੂੰ ਖਤਮ ਕਰਨਾ ਚਾਹੁੰਦੇ ਆ, Punjab ਦੀ ਕਿਸਾਨੀ ਨੂੰ। Punjab ਦੀ ਕਿਸਾਨੀ ਨੂੰ ਖਤਮ ਕਰਕੇ ਇਹ ਕਾਰਪੋਰੇਟ ਘਰਾਣਿਆਂ ਦੇ ਹੱਥ ਦੇਣਾ ਚਾਹੁੰਦੇ ਆ, ਜਿਹੜਾ ਕਿ ਭਾਰਤੀ ਜਿਹੜੇ ਭਰਾਤਰੀ ਜਥੇਬੰਦੀਆਂ, ਸੰਯੁਕਤ ਕਿਸਾਨ ਮੋਰਚਾ, ਇਹ ਕਿਸੇ ਵੀ ਕੀਮਤ ਤੇ ਇਹਨਾਂ ਨੂੰ ਕਾਮਯਾਬ ਇਹਦੇ ਵਿੱਚ ਨਹੀਂ ਹੋਣ ਦਊਗਾ, ਕਿਉਂਕਿ ਜੋ ਇਹ ਹੁਣ ਲੈ ਕੇ ਆ ਰਹੇ ਆ, ਬਿਜਲੀ ਐਕਟ ਲੈ ਕੇ ਆ ਰਹੇ ਆ, ਉਹ ਲਾਗੂ ਕਰਦੇ ਆ ਤਾਂ ਸਾਡੇ ਮੋਟਰਾਂ ਤੇ ਮੀਟਰ ਲਾਉਣਗੇ। ਉਹ ਕਿਸੇ ਕੀਮਤ ਤੇ ਹੈਗਾ ਲਾਗੂ ਨਹੀਂ ਹੋਣ ਦਿੱਤਾ ਜਾਊਗਾ। ਉਹਦਾ ਅਸੀਂ ਪੂਰਾ ਵਿਰੋਧ ਕਰਾਂਗੇ। ਜਿਉਂ-ਜਿਉਂ ਸੰਯੁਕਤ ਮੋਰਚੇ ਦੀ ਕਾਲ ਹੋਊਗੀ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਮਨਜੀਤ ਸਿੰਘ ਧਨੇਰ ਪੂਰਾ ਨਾਲ ਸਾਥ ਦੇਵਾਂਗੇ।
ਇੱਕ ਕੇਂਦਰ ਕਰਦਾ ਕੀ ਆ, ਬਾਰ-ਬਾਰ ਟੈਂਪਰੇਚਰ ਚੈੱਕ ਕਰਦਾ Punjab ਦਾ, ਹੁਣ Punjab ਯੂਨੀਵਰਸਿਟੀ ਖੋਣ ਦੀ ਕੋਸ਼ਿਸ਼ ਕੀਤੀ।
ਇਹ ਥੋੜੇ ਟਾਈਮ ਬਾਅਦ ਨਾ ਚੁੰਡੀ ਵੱਢ ਕੇ ਵੇਖਦੇ ਆ ਵੀ ਪੰਜਾਬੀ ਜਾਗਦੇ ਆ ਕਿ ਸੌਂ ਗਏ, ਪਰ ਪੰਜਾਬੀਆਂ ਦਾ ਬਲੱਡ ਇੰਨੀ ਛੇਤੀ ਠੰਡਾ ਹੋਣ ਵਾਲਾ ਨਹੀਂ ਹੈ। ਇਹ ਹਰੇਕ ਆਖਰੀ ਸਾਹ ਤੱਕ ਲੜਾਂਗੇ। ਕਿਸੇ ਕੀਮਤ ਤੇ ਜਿਹੜੇ ਮਨਸੂਬੇ ਉਹਨਾਂ ਦੇ ਕਾਮਯਾਬ ਇਹਨਾਂ ਨੂੰ ਨਹੀਂ ਹੋਣ ਦੇਵਾਂਗੇ ਸਰਕਾਰਾਂ।
ਇਹ ਕੱਲਾ Punjab ਦਾ ਹੀ ਨਹੀਂ, ਪੂਰੇ ਵਿਸ਼ਵ ਦਾ, ਪੂਰੇ ਭਾਰਤ ਦਾ ਜਿਹੜਾ ਕਿਸਾਨ ਆ, ਮਜ਼ਦੂਰ ਆ, ਦੁਕਾਨਦਾਰ ਆ, ਉਹ ਜਾਗ ਚੁੱਕਿਆਗਾ ਤੇ ਆਉਣ ਵਾਲੇ ਟਾਈਮ ਦੇ ਵਿੱਚ ਪੂਰੇ ਭਾਰਤ ਦੇ ਵਿੱਚ ਸੰਘਰਸ਼ ਤਿੱਖਾ ਕੀਤਾ ਜਾਊਗਾ।
ਸੋ ਬਿਲਕੁਲ ਇਹ ਤੁਸੀਂ ਦੇਖ ਸਕਦੇ ਹੋ ਨਾਅਰੇਬਾਜ਼ੀ ਕਿਸ ਤਰੀਕੇ ਦੇ ਨਾਲ ਹੋ ਰਹੀ ਹੈ ਤੇ ਵੱਡੀ ਗਿਣਤੀ ਦੇ ਵਿੱਚ ਕਿਸਾਨ ਇੱਥੇ ਪਹੁੰਚੇ ਹੋਏ ਨੇ। ਕੋਈ ਮੋਗੇ ਜ਼ਿਲ੍ਹੇ ਤੋਂ ਆਇਆ, ਕੋਈ ਕਿਤੋਂ ਆਇਆ, ਤਾਂ ਸਾਰੇ ਜ਼ਿਲ੍ਹਿਆਂ ਦੇ ਵਿੱਚੋਂ ਅੱਜ ਕਿਸਾਨ ਜਿਹੜੇ ਨੇ ਇੱਥੇ ਪਹੁੰਚੇ ਹੋਏ ਨੇ ਤੇ ਲਗਾਤਾਰ ਇਹਨਾਂ ਦੇ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਕਿਉਂਕਿ ਬਿਜਲੀ ਦਾ ਜੋ ਐਕਟ ਸੀਗਾ ਉਹ ਵੀ ਕੇਂਦਰ ਲੈ ਕੇ ਆ ਰਹੀ ਹੈ ਤੇ ਜੋ 5 ਸਾਲ ਪਹਿਲਾਂ ਕਿਸਾਨੀ ਧਰਨਾ ਲੱਗਿਆ ਸੀ ਉਦੋਂ ਕੁਝ ਮੰਗਾਂ ਸੀਗੀਆਂ ਜੋ ਮੰਨ ਲਈਆਂ ਗਈਆਂ ਸੀ, ਪਰ ਉਹਨਾਂ ਨੂੰ ਅਮਲੀ ਰੂਪ ਜਿਹੜਾ ਉਸ ਨੂੰ ਹੁਣ ਤੱਕ ਨਹੀਂ ਦਿੱਤਾ ਗਿਆ। ਕੈਮਰਾਮੈਨ ਅਸ਼ੋਕ ਦੇ ਨਾਲ ਮੈਂ ਵਿਵੇਕ ਰਾਜ, Nirpakh Post.